ਹਾਂਜੀ ਵੀਰੋ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਜੀ ਨੂੰ ਇੱਕ ਬੇਨਤੀ ਕਰਦੇ ਹਾਂ, ਆਪ ਜੀ ਦੀ ਜਾਣਕਾਰੀ ਵਿੱਚ ਵਾਧਾ ਹੋ ਜਾਏਗਾ। ਸੋ ਅੱਜ ਇਕੱਤੀ ਜੁਲਾਈ ਹੈ, ਕੱਲ੍ਹ ਤੋਂ ਇੱਕ Aug ਸ਼ੁਰੂ ਹੈ। ਮੋਟਰ ਵਹੀਕਲ ਵੀਹ ਸੌ ਉੱਨੀ ਦੇ ਤਹਿਤ ਪ੍ਰਸ਼ਾਸਨ ਵੱਲੋਂ ਇੱਕ ਕਾਨੂੰਨ ਪਾਸ ਕੀਤਾ ਗਿਆ, ਜਿਹਦੇ ਵਿੱਚ ਨਾਬਾਲਗ ਬੱਚੇ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਹ ਦੋ ਪਹੀਆ ਵਹੀਕਲ ਅਤੇ ਚਾਰ ਪਹੀਆ ਵਹੀਕਲ ਨਹੀਂ ਚਲਾ ਸਕਦੇ, ਕਿਉਂਕਿ ਦੋ ਪਹੀਆ ਵਹੀਕਲ ਤੇ ਚਾਰ ਪਹੀਆ ਵਹੀਕਲ, ਮੋਟਰਸਾਈਕਲ, ਸਕੂਟਰ ਆਦਿਕ, ਗੱਡੀ ਆਦਿਕ ਚਲਾਉਣ ਵਾਲੇ ਨੂੰ, ਨਾਬਾਲਗ ਬੱਚੇ ਨੂੰ, ਉਹਨਾਂ ਦੇ ਮਾਪਿਆਂ ਨੂੰ ਬਹੁਤ ਭਾਰੀ ਜੁਰਮਾਨਾ, ਪੱਚੀ ਹਜ਼ਾਰ ਤੱਕ ਦਾ ਜੁਰਮਾਨਾ ਤੇ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ। ਸੋ ਕਿਸੇ ਵੀ ਤਰ੍ਹਾਂ ਕੋਈ ਵੀ ਬੱਚਾ ਕਿਸੇ ਆਂਢ ਗੁਆਂਢ ਵਿੱਚੋਂ ਵੀ ਜੇਕਰ ਕਿਸੇ ਦਾ ਵਹੀਕਲ ਲੈ ਕੇ ਜਾਂਦਾ ਹੈ, ਤਾਂ ਵਹੀਕਲ ਦੇ ਮਾਲਕ ਨੂੰ ਹੀ ਇਹ ਜੁਰਮਾਨਾ ਤੇ ਸਜ਼ਾ ਭੁਗਤਣੀ ਪੈ ਸਕਦੀ ਹੈ। ਸੋ ਪ੍ਰਸ਼ਾਸਨ ਨੇ ਬਹੁਤ ਵਧੀਆ ਇਹ ਕਾਨੂੰਨ ਪਾਸ ਕੀਤਾ, ਹੋਣਾ ਵੀ ਚਾਹੀਦਾ ਸੀ, ਕਿਉਂਕਿ ਨਾਬਾਲਗ ਬੱਚੇ ਬਹੁਤਾ ਜ਼ਿਆਦਾ ਦੁਰਘਟਨਾਵਾਂ ਦੇ ਜੋ ਕਾਰਨ ਬਣ ਜਾਂਦੇ ਨੇ। ਬਹੁਤ ਵਧੀਆ ਉਪਰਾਲਾ ਹੈ, ਪਰ ਇੱਕ ਬੇਨਤੀ ਹੋਰ ਕਰਦੇ ਹਾਂ ਅਸੀਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਇਹ ਤੁਹਾਡਾ ਪਾਸ ਕੀਤਾ ਹੋਇਆ ਕਾਨੂੰਨ ਸ਼ਲਾਘਾਯੋਗ ਤੇ ਚੰਗਾ ਉਪਰਾਲਾ ਹੈ, ਪਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਜੇ ਅੱਜ ਘਟਨਾਵਾਂ ਵਾਪਰ ਰਹੀਆਂ ਨੇ, ਉਹ ਨਸ਼ਿਆਂ ਕਾਰਨ। ਇਹਨਾਂ ਨਸ਼ਿਆਂ ਦਾ ਕੌਣ ਜ਼ਿੰਮੇਵਾਰ ਹੈ? ਕੀ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਨਾਂ ਨਸ਼ਿਆਂ ਬਾਰੇ ਨਹੀਂ ਪਤਾ? ਸੋ ਅੱਜ ਪੰਜਾਬ ਦੀ ਨੌਜਵਾਨੀ ਵੱਧ ਜਿਹੜੀ ਖਤਮ ਹੋ ਰਹੀ ਹੈ, ਨਸ਼ਿਆਂ ਦੇ ਕਾਰਨ ਹੋ ਰਹੀ ਹੈ। ਸੋ ਬੇਨਤੀ ਕਰਦੇ ਹਾਂ, ਜਿੱਥੇ ਆਪ ਜੀ ਨੇ ਇਹ ਵਧੀਆ ਉਪਰਾਲਾ ਕੀਤਾ ਹੈ, ਉੱਥੇ ਆਪ ਜੀ ਇਹ ਨਸ਼ਿਆਂ ਦੇ ਸੰਬੰਧ ਵਿੱਚ ਵੀ ਕੋਈ ਚੰਗਾ ਉਪਰਾਲਾ ਕਰੋ। ਵੱਡੇ ਵੱਡੇ ਨਸ਼ਿਆਂ ਦੇ ਸੌਦਾਗਰ ਜਿਹੜੇ ਚਿੱਟਾ ਵੇਚਦੇ ਹੈ, ਕਈ ਪ੍ਰਕਾਰ ਦੇ ਹੋਰ ਨਸ਼ਿਆਂ ਦਾ ਵਪਾਰ ਕਰਦੇ ਨੇ, ਉਹਨਾਂ ਨੂੰ ਨੱਥ ਪਾਈ ਜਾਵੇ, ਤਾਂ ਸਾਡੇ ਪੰਜਾਬ ਦਾ, ਸਾਡੇ ਪੰਜਾਬੀਆਂ ਦਾ, ਸਾਡੀ ਨੌਜਵਾਨੀ ਦਾ ਭਲਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।